ਤਕਨੀਕੀ ਦਿੱਗਜ Apple ਨੇ ਭਾਰਤ ਸਣੇ ਅਠਾਨਵੇਂ ਦੇਸ਼ਾਂ ਦੇ ਵਿੱਚ ਮੌਜੂਦ iPhone ਯੂਜ਼ਰਸ ਨੂੰ ਅਲਰਟ ਮੈਸੇਜ ਜਾਰੀ ਕਰ ਦਿੱਤਾ ਹੈ। ਇਸ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਉਹਨਾਂ ਦੇ ਫੋਨ ਤੇ ਪੈਗਾਸਸ ਜੈਸੇ ਸੌਫਟਵੇਅਰ ਦੇ ਹਮਲੇ ਦਾ ਖਤਰਾ ਹੋ ਸਕਦਾ ਹੈ। ਦੱਸ ਦਈਏ ਕਿ ਪੈਗਾਸਸ ਇੱਕ ਜਾਸੂਸੀ ਸੌਫਟਵੇਅਰ ਹੈ, ਜਿਸ ਨੂੰ ਇਜ਼ਰਾਈਲੀ ਕੰਪਨੀ ਐਨ ਐਸ ਓ ਨੇ ਬਣਾਇਆ ਹੈ। ਇਸ ਦੀ ਸਹਾਇਤਾ ਦੇ ਨਾਲ ਕਿਸੇ ਦੀ ਵੀ ਆਸਾਨੀ ਦੇ ਨਾਲ ਜਾਸੂਸੀ ਕੀਤੀ ਜਾ ਸਕਦੀ ਹੈ। Apple ਦੇ ਮੁਤਾਬਿਕ ਇਸ ਵਾਰ ਪੈਗਾਸਸ ਤਾਂ ਨਹੀਂ ਹੈ, ਲੇਕਿਨ ਐਸਾ ਹੀ ਕਿਸੇ ਸੌਫਟਵੇਅਰ ਦੇ ਜ਼ਰੀਏ ਕੋਈ ਮੀਲਾਂ ਦੂਰ ਬੈਠ ਕੇ iPhone ਹੈਕ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਤਰ੍ਹਾਂ ਦੇ ਹਮਲਿਆਂ ਦਾ ਪੂਰੀ ਤਰ੍ਹਾਂ ਦੇ ਨਾਲ ਪਤਾ ਲਗਾਉਣਾ ਸੰਭਵ ਨਹੀਂ ਹੁੰਦਾ, ਲੇਕਿਨ ਚੇਤਾਵਨੀ ਸਹੀ ਹੈ। ਇਸ ਦੇ ਲਈ ਅਲਰਟ ਨੂੰ ਗੰਭੀਰਤਾ ਦੇ ਨਾਲ ਲੈਣ ਲੋਕ। Apple ਨੇ ਐਸਾ ਹੀ ਅਲਰਟ ਅਪ੍ਰੈਲ ਦੇ ਵਿੱਚ ਬਾਨਵੇਂ ਦੇਸ਼ਾਂ ਦੇ ਲਈ ਜਾਰੀ ਕੀਤਾ ਸੀ। ਵੀਹ ਸੌ ਇੱਕੀ ਤੋਂ ਕੰਪਨੀ ਅਜਿਹੇ ਮੈਸੇਜ ਭੇਜ ਰਹੀ ਹੈ। iPhone ਯੂਜ਼ਰਸ ਦੇ ਲਈ ਵੱਡਾ ਝਟਕਾ ਹੈ, ਯਾਨੀ ਕਿ ਉਹਨਾਂ ਦੇ iPhone ਦੇ ਪੈਗਾਸਸ ਜੈਸੇ ਸੌਫਟਵੇਅਰ ਦੇ ਹਮਲੇ ਦਾ ਖਤਰਾ ਹੁਣ ਮੰਡਰਾ ਸਕਦਾ ਹੈ। ਇਸ ਦੇ ਸੰਬੰਧੀ iPhone ਨੇ ਵੀ, ਯਾਨੀ ਕਿ Apple ਕੰਪਨੀ ਨੇ ਵੀ ਆਪਦੇ ਕਸਟਮਰਜ਼ ਨੂੰ ਸਜਗ ਰਹਿਣ ਦੀ ਅਪੀਲ ਕੀਤੀ ਹੈ। ਅਗਰ Apple ਯੂਜ਼ਰ ਨੂੰ ਕਦੇ ਇਸ ਤਰੀਕੇ ਦਾ ਮੈਸੇਜ ਆਉਂਦਾ ਵੀ ਹੈ ਤਾਂ ਤੁਸੀਂ W W W dot access now dot O R G ਤੇ ਜਾ ਕੇ ਨਿਰਦੇਸ਼ਾਂ ਦਾ ਪਾਲਨ ਕਰੋ। ਇਸ ਦੇ ਨਾਲ ਫੋਨ ਦੀ ਫੋਰੈਂਸਿਕ ਜਾਂਚ ਕੀਤੀ ਜਾ ਸਕਦੀ ਹੈ। ਜਦ ਵੀ Apple ਤੁਹਾਨੂੰ ਸੌਫਟਵੇਅਰ ਅਪਡੇਟ ਕਰਨ ਨੂੰ ਕਹੇ ਤਾਂ ਅਪਡੇਟ ਕਰਨ ਦੇ ਵਿੱਚ ਦੇਰੀ ਨਾ ਕਰੋ। ਕਿਸੇ ਅਣਜਾਣ ਨੰਬਰ ਤੋਂ, ਐਸ ਐਮ ਐਸ ਤੋਂ ਕੋਈ ਵੀ ਲਿੰਕ ਮਿਲਦੀ ਹੈ ਤਾਂ ਉਸ ਲਿੰਕ ਤੇ ਕਦੇ ਵੀ ਕਲਿੱਕ ਨਾ ਕਰੋ। ਦੱਸ ਦਈਏ ਕਿ ਦੁਨੀਆ ਦੇ ਵਿੱਚ ਅਜੇ ਇੱਕ ਸੌ ਤੇਤੀ ਪੁਆਇੰਟ ਚਾਰ ਕਰੋੜ ਲੋਕਾਂ ਦੇ ਕੋਲ iPhone ਹੈ। ਇਹ ਗਿਣਤੀ ਵੀਹ ਸੌ ਤੇਈ ਤੋਂ ਸਾਢੇ ਅੱਠ ਪ੍ਰਤੀਸ਼ਤ ਜ਼ਿਆਦਾ ਹੈ। ਵੀਹ ਸੌ ਬਾਈ ਤੱਕ ਭਾਰਤ ਦੇ ਸਮਾਰਟਫੋਨ ਮਾਰਕੀਟ ਦੇ ਵਿੱਚ Apple ਦਾ ਹਿੱਸਾ ਚਾਰ ਪੁਆਇੰਟ ਛੇ ਪ੍ਰਤੀਸ਼ਤ ਸੀ। ਪਰਸਨਲ ਡਾਟਾ ਦੇ ਸੰਬੰਧੀ ਇਹ ਇਨਫੋਰਮੇਸ਼ਨ ਅਸੀਂ ਸਾਡੇ ਦਰਸ਼ਕਾਂ ਤੱਕ ਪਹੁੰਚਾਈ ਹੈ, ਜਿਸ ਦੇ ਵਿੱਚ ਕਿ iPhone ਯੂਜ਼ਰਸ ਦੇ ਲਈ ਬੇਹੱਦ ਹੀ ਚਿੰਤਾਜਨਕ ਖਬਰ ਹੈ ਅਤੇ ਇਸ ਤਰੀਕੇ ਦੇ ਕੋਈ ਫਰਾਡ ਦੇ ਮੈਸੇਜ ਜਾਂ ਕੋਈ ਇਸ ਤਰੀਕੇ ਦੀ ਅਨਰਗਲ ਮੈਸੇਜ ਆਉਂਦੇ ਆ ਤਾਂ ਤੁਸੀਂ ਵੈਬਸਾਈਟ ਅਸੀਂ ਮੁੜ ਤੋਂ ਤੁਹਾਨੂੰ ਰਿਪੀਟ ਕਰ ਦਿੰਦੇ ਆ, W W W dot A C C E S S N O W dot O R G ਤੇ ਜਾ ਕੇ ਨਿਰਦੇਸ਼ਾਂ ਦੀ ਪਾਲਣਾ ਕਰੋ ਅਤੇ ਇਸ ਫੋਨ ਦੀ ਉਸ ਤੋਂ ਬਾਅਦ ਵੈਬਸਾਈਟ ਤੇ ਜਾ ਕੇ ਫੋਰੈਂਸਿਕ ਜਾਂਚ ਹੋਵੇਗੀ। ਤਾਂ iPhone ਯੂਜ਼ਰਸ ਦੇ ਲਈ ਝਟਕਾ ਹੈ, ਕਿਉਂਕਿ iPhone ਕੰਪਨੀ ਨੇ ਵੀ ਆਗਾਹ ਕਰ ਦਿੱਤਾ ਹੈ ਕਿ ਕਿਸੇ ਵੀ ਤਰੀਕੇ ਦੇ ਅਜਿਹੇ ਮੈਸੇਜ ਨੂੰ ਤੁਸੀਂ ਇਗਨੋਰ ਕਰੋ ਤਾਂ ਕਿ ਤੁਹਾਡਾ ਪਰਸਨਲ ਡਾਟਾ ਲੀਕ ਨਾ ਹੋ ਜਾਵੇ, ਕਿਉਂਕਿ Apple ਨੇ ਭਾਰਤ ਸਣੇ ਅਠਾਨਵੇਂ ਦੇਸ਼ਾਂ ਦੇ ਯੂਜ਼ਰਸ ਨੂੰ ਅਲਰਟ ਜਾਰੀ ਕੀਤਾ ਹੈ।